ਲੈ ਵੀ ਬਲਵੀਰ ਸਿੰਘ, ਲੇਟ ਹੋ ਗਿਆ ਤੂੰ। ਵਧੀਆ। ਲੈ, ਲਾਈਏ ਜਿੰਦੇ, ਲੇਟ ਹੋ ਗਿਆ ਇਸ ਤੋਂ। ਪਾਤਸ਼ਾਹ ਯਾਤਰਾ ਸਫਲ ਕਰੀਂ ਉਹਨਾਂ ਦੀ। ਬੱਚੇ ਉਹਨਾਂ ਨੇ ਬੜੀ ਮਿਹਨਤ ਨਾਲ ਬਾਹਰੋਂ ਪੈਸੇ ਭੇਜੇ ਆ ਵੀ ਲੈ ਬੇਬੇ ਬਾਪੂ ਜਾ ਕੇ ਕਾਂਸ਼ੀ ਸਤਿਗੁਰਾਂ ਦੇ ਜਾ ਕੇ ਚੌਂਕੀ ਭਰਿਓ, ਨਾਲੇ ਨਮਸਕਾਰ ਕਰਿਓ, ਤੀਰਥ ਯਾਤਰਾ। ਕਰਮਾਂ ਵਾਲਾ ਪਿਆਰਾ ਨੂੰ, ਕਰਮਾਂ ਨਾਲ ਮਿਲਦੀ ਏਦਾਂ ਦੀ ਔਲਾਦ। ਕਰਨੀ ਤਾਂ ਕੱਟੀ ਜਾਂਦੀ ਆ, ਚਲੋ, ਉਹਨਾਂ ਵਾਲਾ ਹੀ ਕੰਮ ਆ। ਬਹੁਤ ਵਧੀਆ।
ਕਿੱਧਰੋਂ ਆਏ ਇੱਧਰੋਂ? ਰਾਤ ਵੀ ਇੱਧਰ ਨੂੰ ਤੁਰਿਆ ਜਾਂਦਾ ਸੀ।
ਉਹ ਰਾਤ ਮੈਂ ਆਪਣੇ ਪਿਆਰ ਸੀ ਨਹੀਂ।
ਆਹੋ।
ਉਹ ਗਏ ਵਾ ਯਾਤਰਾ ਤੇ, ਉਹਨਾਂ ਦੇ ਰਾਤ ਸੌਂਦੇ ਕਈ ਦਿਨ ਹੋ ਗਏ, ਮੈਨੂੰ ਕਹਿ ਕੇ ਵੀ ਘਰ ਸੌਂ।
ਅੱਛਾ। ਤੇ ਆਪਣੇ ਘਰ।
ਹਾਂ।
ਅੱਛਾ, ਉਹ ਕਿੱਥੇ ਗਏ ਆ?
ਉਹ ਤੈਨੂੰ ਪਤਾ ਰਵਿਦਾਸ ਮਹਾਰਾਜ ਦਾ ਜਨਮ ਦਿਨ ਆ।
ਅੱਛਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦਿਹਾੜੇ ਤੇ।
ਕਾਂਸ਼ੀ ਗਏ ਵਾ ਬਨਾਰਸ।
ਅੱਛਾ, ਅੱਛਾ।
ਤੇ ਉੱਥੇ ਯਾਤਰਾ ਤੇ ਗਏ ਵਾ ਮੀਆਂ ਬੀਬੀ।
ਠੀਕ ਆ।
ਹਾਂ, ਤੇ ਉਹ ਫਿਰ ਮੈਨੂੰ ਕਹਿ ਗਿਆ ਸੀ, ਚਲੋ ਮੈਂ ਕਿਹਾ ਵੀ ਮੈਂ ਹੁੰਦਾ ਹੀ ਕੰਮ ਆ।
ਚੱਲ ਕੋਈ ਨਹੀਂ। ਹਾਂ। ਆ ਜਾ।
ਹੋਰ ਅੱਗੇ।
ਪਿਆਰੇ ਹੋਣੀ ਹੋ ਜਾਣਗੇ।
ਆਹੋ, ਦੋਏ ਜਣੇ ਆ ਉਹ, ਮੀਆਂ ਬੀਬੀ, ਮੁੰਡਾ ਤਾਂ ਬਾਹਰ ਆ।
ਠੀਕ ਆ, ਫੇਰ ਤਾਂ ਕਈ ਦਿਨ ਲੱਗ ਜਾਣੇ ਉਹਨਾਂ ਦੇ।
ਆ ਦਿਨ ਤਾਂ ਲੱਗਣੇ ਹੀ ਆ। ਹਾਂ। ਚੱਲ ਕੋਈ ਨਹੀਂ, ਯਾਤਰਾ ਆ।
ਚਲੋ।
ਗੱਲ ਸੁਣੋ, ਤੁਸੀਂ ਮੈਨੂੰ ਚਾਹ ਨੂੰ ਕਹਿ ਕੇ ਆ ਕੇ ਆਪ ਇੱਥੇ ਬਾਹਰ ਖੜ ਗਏ ਸਵੇਰੇ ਸਵੇਰੇ। ਆ ਜਾਓ, ਚਾਹ ਪੀ ਲਓ ਹੁਣ।
ਕੋਈ ਨਹੀਂ, ਚਲੀਏ। ਹਾਂ, ਕੀ ਗੱਲ ਹੋ ਗਈ? ਚੱਲ ਆ ਜਾ, ਚਾਹ ਪੀਨੇ ਆ ਚਾਚੀ ਤੇਰੀ ਹੱਥ ਨਾਲ, ਆ ਜਾ। ਉਹ ਆ ਜਾ, ਛੱਡ, ਚਾਹ ਵੀ ਪੀਨੇ ਘੁੱਟ। ਮੈਂ ਤਾਂ ਅਮਰਜੀਤ ਬਾਹਰ ਨੂੰ ਉਦਾਂ ਹੀ ਨਿਕਲਿਆ ਸੀਗਾ ਸਵੇਰੇ ਸਵੇਰੇ, ਤੇ ਵੀਰਾ ਉਧਰੋਂ ਆਉਂਦਾ ਸੀਗਾ ਤੁਰਿਆ।
ਅੱਛਾ।
ਤੇ ਮੈਂ ਇਹਨੂੰ ਹਾਕ ਮਾਰੀ, ਮੈਂ ਕਿਹਾ ਤੂੰ ਇੱਧਰ ਕਿੱਧਰ ਸਵੇਰੇ ਸਵੇਰੇ ਤੁਰਿਆ ਆਉਣਾ? ਰਾਤ ਵੀ ਗਿਆ ਸੀਗਾ ਉੱਥੇ ਪਿਆਰੇ ਦੇ ਘਰ ਨਾ, ਉਹ ਗਏ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਆ।
ਹਾਂਜੀ।
ਕਾਂਸ਼ੀ ਗਏ ਆ ਯਾਤਰਾ ਤੇ।
ਠੀਕ ਆ।
ਤੇ ਤਾਂ ਕਰਕੇ ਫੇਰ ਇਹ ਉਹਨਾਂ ਦੇ ਘਰੇ ਪੈਂਦਾ ਆ।
ਉਹ ਤਾਂ ਭਾਗਾਂ ਵਾਲੇ ਆ ਜਿਹੜੇ ਜਾਂਦੇ ਆ ਕਾਂਸ਼ੀ।
ਸਹੀ ਗੱਲ ਆ।
ਇਹ ਤਾਂ ਕਿਸਮਤ ਵਾਲਿਆਂ ਨੂੰ ਮਿਲਦਾ ਆ।
ਕਰਮਾਂ ਨਾਲ ਮਿਲਦੀ ਏਦਾਂ ਦੀ।
ਹਾਂਜੀ, ਸਹੀ ਗੱਲ ਆ।
ਸਹੀ ਗੱਲ। ਜਦ ਪਿੱਛੇ ਜਿਹੇ ਆਪਾਂ ਜਾ ਕੇ ਆਏ ਆ।
ਹਾਂਜੀ।
ਉਸ ਵੇਲੇ ਪ੍ਰਸ਼ਾਦ ਦੇਣ ਗਿਆ ਸੀਗਾ, ਉਦੋਂ ਮੈਨੂੰ ਕਹਿੰਦਾ ਸੀਗਾ, ਯਾਰ, ਆਹ ਤਾਂ ਭਾਗਾਂ ਵਾਲਿਆਂ ਦੇ ਦਿਨ ਵਧੀਆ ਆਉਂਦਾ।
ਹਾਂਜੀ, ਸਹੀ ਗੱਲ ਆ। ਲੈ, ਉੱਥੇ ਜਾ ਕੇ ਤਾਂ ਕਿਤੇ ਘਰ ਨੂੰ ਮੁੜਨ ਨੂੰ ਦਿਲ ਨਹੀਂ ਕਰਦਾ ਹੈਗਾ ਉੱਥੋਂ।
ਉਹਦੀ ਰੀਝ ਸੀਗੀ
ਸਾਰਿਆਂ ਦੀ ਰੀਝ ਹੁੰਦੀ ਇਹ।
ਦੇਖ ਲਾ, ਪਿਆਰਾ ਸਿੰਘ ਤੇ ਵੀ ਗੁਰੂ ਮਹਾਰਾਜ ਨੇ ਕਰਤੀ ਮਿਹਰ।
ਮਿਹਰ ਕਰਤੀ, ਸਹੀ ਗੱਲ।
ਦੇਖ ਲਾ, ਮੁੰਡੇ ਨੇ ਪਹਿਲਾਂ ਬਾਹਰ ਜਾ ਕੇ ਪਹਿਲਾਂ ਪੈਸੇ ਆਪਣੇ ਮਾਂ ਬਾਪ ਨੂੰ ਭੇਜੇ, ਕਹਿੰਦਾ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਤੁਸੀਂ ਕਾਂਸ਼ੀ ਜਾ ਕੇ ਗੁਰੂ ਮਹਾਰਾਜ ਦਾ ਜਨਮ ਦਿਨ ਮਨਾ ਕੇ ਆਓ। ਕਹਿੰਦਾ ਮੈਂ ਕਹਿੰਦਾ ਬਹੁਤ ਐਸ਼ ਕਰ ਲਈ ਤੁਹਾਡੇ ਸਿਰ ਤੇ, ਹੁਣ ਮੇਰੀ ਵਾਰੀ ਆ। ਦੇਖ ਲਾ, ਏਦਾਂ ਦੇ ਪੁੱਤ।
ਇਹਨੂੰ ਕਹਿੰਦੇ ਆ ਪੁੱਤ।
ਏਦਾਂ ਦੇ ਪੁੱਤ ਘਰ ਘਰ ਜੰਮਣੇ।
ਨਹੀਂ ਤਾਂ ਅੱਜ ਕੱਲ੍ਹ ਜਿਹੜੇ ਪੁੱਤ ਆ, ਉਹ ਤਾਂ ਮਾਂ ਪਿਓ ਨੂੰ ਠੱਡੇ ਮਾਰਦੇ ਆ।
ਦੇਖਦੇ ਆ, ਰੋਜ਼ ਧੱਕੇ ਮਾਰਦੇ ਆ।
ਧੱਕੇ ਮਾਰ ਕੇ ਘਰੋਂ ਕੱਢਦੇ ਆ। ਪੈਸਾ ਮੰਗਦੇ ਤਾਂ ਨਹੀਂ ਦਿੰਦੇ। ਦੇਖ ਲਾ, ਹੁਣ ਕਿਰਪਾ ਹੋ ਗਈ ਕਰਕੇ ਮਹਾਰਾਜ ਦੀ, ਪੈਸੇ ਭੇਜੇ ਵੀ ਤੁਸੀਂ ਬਾਪੂ ਜੀ ਜਾ ਕੇ ਆਓ।
ਜਾ ਕੇ ਦੇਖ ਲਾ।
ਜਾ ਕੇ ਤੀਰਥ।
ਬਿਲਕੁਲ, ਬਿਲਕੁਲ। ਦੇਖ ਲਾ, ਉਹਨੇ ਆਪਣੀ ਜਿਹੜੀ ਨੇਕ ਕਮਾਈ ਨੂੰ ਤਾਂ ਸਫਲ ਕੀਤਾ, ਆਪਣੇ ਮਾਂ ਪਿਓ ਦਾ ਜਿਹੜਾ ਜੀਵਨ ਉਹ ਵੀ ਸਫਲ ਕਰ ਦਿੱਤਾ।
ਉਹ ਵੀ ਸਫਲ ਕਰਤਾ, ਸਹੀ ਗੱਲ।
ਕਰਮਾਂ ਦੇ ਨਾਲ ਏਦਾਂ ਦੇ ਪੁੱਤ ਮਿਲਦੇ ਜਿਹੜੇ ਆਪਣੇ ਮਾਂ ਬਾਪ ਨੂੰ ਤੀਰਥ ਯਾਤਰਾ ਕਰਾਉਣ।
ਸਹੀ ਗੱਲ ਆ। ਏਦਾਂ ਦੇ ਪੁੱਤ ਹੋਣੇ ਚਾਹੀਦੇ।
ਏਦਾਂ ਦੇ ਪੁੱਤ ਘਰ ਘਰ ਹੋਣੇ ਚਾਹੀਦੇ ਆ।
ਘਰ ਘਰ ਹੋਣੇ ਚਾਹੀਦੇ।
ਪਿਆਰਾ ਸਿੰਘ ਦੀ ਵਿਚਾਰੇ ਦੀ ਕਈ ਵਾਰੀ ਉਹਨੇ ਕਹਿਣਾ ਵੀ ਮੇਰੀ ਰੀਝ ਬਹੁਤ ਆ, ਉਹਦੀ ਘਰ ਵਾਲੀ ਨੇ ਵੀ ਕਹਿਣਾ ਵੀ ਬਹੁਤ ਰੀਝ ਆ ਸਾਡੀ, ਅਸੀਂ ਮਹਾਰਾਜ ਦੇ ਜਾ ਕੇ ਦਰਸ਼ਨ ਕਰਕੇ ਆਈਏ।
ਦਰਸ਼ਨ, ਹਾਂ।
ਚਲੋ ਦੇਖ ਲਓ, 648ਵਾਂ ਜਨਮ ਦਿਨ।
48ਵਾਂ ਜਨਮ ਦਿਨ।
ਉਹਨਾਂ ਦੇ ਭਾਗਾਂ 'ਚ ਦੇਖ ਲਓ, ਕਾਂਸ਼ੀ ਮਹਾਰਾਜ ਤੇ ਜਾ ਕੇ ਦਰਸ਼ਨ ਕਰਨ ਦਾ ਸਮਾਂ ਮਿਲ ਗਿਆ। ਹਾਂ। ਬੰਦਾ ਪੁੱਤ ਨੇ ਦੇਖ ਲਓ, ਨਾ ਆਪਣੇ ਮਾਂ ਬਾਪ ਨੂੰ ਭੁਲਾਇਆ ਗੁਰੂ ਨੂੰ ਭੁਲਾਇਆ।
ਤੇ ਨਾ ਹੀ ਆਪਣੇ ਗੁਰੂ ਨੂੰ ਨਹੀਂ ਭੁਲਾਇਆ।
ਵਿਦੇਸ਼ਾਂ ਵਿੱਚ ਜਾ ਕੇ ਵੀ ਆਪਣੇ ਗੁਰੂ ਮਹਾਰਾਜ ਨੂੰ ਤੋਂ ਪਹਿਲਾਂ ਯਾਦ ਕੀਤਾ ਤੇ ਆਪਣੇ ਮਾਂ ਪਿਓ ਨੂੰ ਦੇਖ ਲਾ ਪੈਸੇ ਭੇਜੇ ਵੀ ਤੁਸੀਂ ਯਾਤਰਾ ਕਰਕੇ ਆਓ।
ਯਾਤਰਾ ਕਰ।
ਇਹਦੇ ਨਾਲੋਂ ਵੱਧ ਇਹਨੂੰ ਕਹਿੰਦੇ ਆ ਨੇਕ ਕਮਾਈਆਂ ਨਾਲ ਪਾਲੀ ਔਲਾਦ।
ਸਹੀ ਗੱਲ, ਸੱਚੀ ਗੱਲ।
ਘਰ ਘਰ ਏਦਾਂ ਦੀ ਔਲਾਦ ਜੰਮੇ, ਜਿਹੜੀ ਨਾ ਆਪਣੇ ਆਪ ਨੂੰ ਭੁੱਲੇ, ਨਾ ਆਪਣੇ ਗੁਰੂ ਮਹਾਰਾਜ ਨੂੰ ਭੁੱਲੇ।
ਜੰਮੇ। ਸਹੀ ਗੱਲ ਆ।
ਪਰ ਇੱਕ ਗੱਲ ਆ, ਕਾਂਸ਼ੀ ਅਸੀਂ ਤਾਂ ਆਪ ਕਹਿੰਦੇ ਵੀ ਨਾ ਭਾਗਾਂ ਨਾਲ ਜਾਂਦਾ। ਅਸੀਂ ਕਦੇ ਸੋਚਿਆ ਨਹੀਂ ਸੀਗਾ ਵੀ ਅਸੀਂ ਕਾਂਸ਼ੀ ਜਾਵਾਂਗੇ। ਹਜੇ ਇਹਨਾਂ ਦੀ ਨਿਆਣਿਆਂ ਦੀ ਤਾਈ ਕਹਿੰਦੀ ਹੁੰਦੀ ਸੀ, ਭਾਜੀ ਜਦੋਂ ਬਾਹਰੋਂ ਆਉਂਦੇ ਸੀ, ਵੀ ਸਾਨੂੰ ਕਾਂਸ਼ੀ ਲੈ ਕੇ ਜਾਇਓ। ਅਸੀਂ ਸੁਣਿਆ ਸੀ ਵੀ ਖਰਚਾ ਵੀ ਬਹੁਤ ਹੁੰਦਾ, ਜਿੱਦਾਂ ਟ੍ਰੇਨੇ ਜਾਂਦੇ ਆ ਸੰਗਤ, ਵੀ ਸਾਨੂੰ ਇਹ ਲੱਗਦਾ ਸੀ ਵੀ ਸਾਡੇ ਕੋਲ ਇੰਨੇ ਪੈਸੇ ਕਦੇ ਹੋਣੇ ਨਹੀਂ ਹੈਗੇ, ਵੀ ਅਸੀਂ ਕਦੇ ਜਾਵਾਂਗੇ ਹੀ ਨਾ। ਸਾਡੇ ਵੀ ਦੇਖ ਲਓ ਏਦਾਂ ਅਚਾਨਕ ਭਾਗਾਂ ਦੇ ਵਿੱਚ ਹੋਇਆ ਜਾਣਾ, ਇਹਨਾਂ ਦੇ ਦੋਸਤ ਸੀਗੇ, ਹਾਂ, ਉਹਨਾਂ ਨੇ ਸਲਾਹ ਬਣਾਈ ਸੀਗੀ, ਜਿੱਦਾਂ ਬੱਚਿਆਂ ਨੂੰ ਛੁੱਟੀਆਂ ਸੀਗੀਆਂ ਤੇ ਉਹ ਕਹਿੰਦੇ ਵੀ ਤੁਸੀਂ ਚੱਲੋ ਨਾਲ।
ਚੱਕ ਇਲਾਹੀ ਬਖਸ਼ ਵਾਲੇ ਮੁੰਡੇ।
ਹਾਂਜੀ, ਉਹਨਾਂ ਦੇ ਨਾਲ ਅਸੀਂ
ਉਹ ਗਿਆ ਸੀ ਇੱਕ ਵਾਰੀ, 4 ਸਾਲ, 5 ਸਾਲ ਹੋ ਗਏ।
ਹਾਂਜੀ।
ਹਾਂ, ਸਹੀ ਆ।
ਇੱਕ ਦੀ ਤਾਂ ਵਿਚਾਰੇ ਦੀ ਡੈਥ ਹੋ ਗਈ ਜਰਨੈਲ ਦੀ।
ਹਾਂਜੀ।
ਉਹਨਾਂ ਦੇ ਨਾਲ ਗਏ ਸੀ ਅਸੀਂ।
ਸਾਨੂੰ ਤਾਂ ਲੱਗਦਾ ਹੀ ਨਹੀਂ ਸੀ ਵੀ ਅਸੀਂ ਜਾਵਾਂਗੇ, ਵੀ ਜਿੱਦਾਂ ਲੋਕੀ ਦੱਸਦੇ ਸੀ ਵੀ ਖਰਚਾ ਹੁੰਦਾ ਸੀ, ਵੀ ਸਾਡੇ ਕੋਲ ਇੰਨੇ ਨਾ ਪੈਸੇ ਹੋਣਗੇ, ਨਾ ਅਸੀਂ
ਹੈ ਤਾਂ ਦੇਖੋ ਮਜ਼ਦੂਰ ਬੰਦੇ ਲਈ ਖਰਚੇ ਦੀ ਵੀ ਸਮੱਸਿਆ ਤਾਂ ਹੈਗੀ ਆ।
ਸਹੀ ਗੱਲ ਆ।
ਪਰ ਫੇਰ ਵੀ ਜਿਨ੍ਹਾਂ ਨੇ ਆਪਾਂ ਦਰਸ਼ਨਾਂ ਨੂੰ ਜਾਣਾ, ਉਹਨਾਂ ਨਾਲੋਂ ਪੈਸੇ ਥੋੜ੍ਹੀ ਚੰਗੇ ਆ।
ਹਾਂ, ਉਹੀ ਨਾਲੇ ਆਪ ਹੀ ਬਣਾ ਦਿੰਦੇ ਆ।
ਦੇਖੋ ਜੀ,
ਉਹ ਆਪੇ ਜਿੱਦਾਂ ਮਹਾਰਾਜ ਦੀ ਕਿਰਪਾ, ਬੰਦੇ ਦੀ ਸ਼ਰਧਾ ਹੋਵੇ, ਹਾਂਜੀ। ਬਾਕੀ ਸਾਧਨ ਬਣਾਏ ਜਾਂਦੇ, ਹੁਣ ਬਣਾ ਈ ਦਿੱਤਾ ਪਿਆਰਾ ਸਿੰਘ ਉਹਨਾਂ ਦਾ ਸਾਧਨ।
ਹਾਂ। ਵੀਰਿਆ, ਮਨ ਉੱਥੇ ਇੰਨਾ ਲੱਗਦਾ ਨਾ, ਤੂੰ ਛੱਡ ਗੱਲ ਦੇ।
ਘਰ ਤਾਂ ਉੱਥੇ ਜਾ ਕੇ ਬੰਦੇ ਨੂੰ ਭੁੱਲੇ ਹੀ ਜਾਂਦਾ, ਘਰ ਦਾ ਤਾਂ ਕੋਈ ਚੇਤਾ ਨਹੀਂ ਰਹਿੰਦਾ ਹੈਗਾ ਵੀ ਸਾਡੇ ਪਿੱਛੇ ਘਰ ਪਰਿਵਾਰ ਵੀ
ਏਦਾਂ ਹੀ ਸੁਣਿਆ ਕਹਿੰਦੇ।
ਬਹੁਤ ਮਨ ਲੱਗਦਾ।
ਬਹੁਤ ਮਨ ਲੱਗਦਾ।
ਬੱਚੇ ਵੀ ਹੁਣ ਜਦੋਂ
ਚਲੋ ਆਪਾਂ ਤਾਂ ਕਦੀ ਗਏ ਨਹੀਂ, ਤੁਸੀਂ ਤਾਂ ਜਾਏ ਆ, ਪਰ
ਕੋਈ ਗੱਲ ਨਹੀਂ, ਬਣਾਉਂਦੇ ਆ ਕਿਤੇ ਆਪਾਂ।
ਚਲੋ ਜੇ ਮਹਾਰਾਜ ਨੇ ਲਿਖਿਆ ਹੋਇਆ ਭਾਗਾਂ 'ਚ।
ਪ੍ਰੋਗਰਾਮ ਬਣਾਉਣੇ। ਹਾਂ।
ਤੇ ਕੋਈ
ਹੁਣ ਵੀ ਛੁੱਟੀਆਂ ਜਦੋਂ ਹੁੰਦੀਆਂ, ਬੱਚੇ ਕਹਿ ਦਿੰਦੇ, "ਮੰਮੀ ਚਲੋ ਕਾਂਸ਼ੀ ਨੂੰ ਜਾ ਕੇ ਆਨੇ ਆ ਫੇਰ ਦੁਬਾਰਾ।" ਉਹਨਾਂ ਦੇ ਵੀ ਬੱਚੇ ਕਹਿੰਦੇ ਸੀਗੇ, ਪਰ ਫੇਰ
ਵੀ ਦੁਬਾਰਾ ਫੇਰ ਆਪਾਂ ਇਕੱਠੇ ਹੋ ਕੇ ਫੇਰ ਚੱਲੀਏ।
ਫੇਰ ਕਿਤੇ ਪਰਮਾਤਮਾ
ਆਹੋ, ਚਲੋ ਮਹਾਰਾਜ ਜੇ ਕਿਤੇ ਦਰਸ਼ਨ ਕਰਾਵੇ ਤਾਂ ਕਰਨੇ ਚਾਹੀਦੇ ਆ।
ਮਨ ਬਹੁਤ ਲੱਗਦਾ।
ਦਿਲ ਨਹੀਂ ਕਰਦਾ ਉੱਥੋਂ ਵਾਪਸ ਆਉਣ ਨੂੰ।
ਮੈਂ ਤਾਂ ਦੇਖਿਆ ਕਈ ਜਿਹੜੇ ਆਪਣੇ ਬੰਦੇ ਆ, ਉਹ ਦਸਵੰਧ ਵੀ ਕੱਢਦੇ ਆ, ਜਿੰਨੀ ਕਮਾਈ ਹੁੰਦੀ ਸਾਰੇ ਸਾਲ ਦੀ, ਵੀ ਇਹਨਾਂ ਦਿਨਾਂ ਵਿੱਚ ਜਾ ਕੇ ਮਹਾਰਾਜ ਦੇ ਜਦੋਂ ਗੁਰਪੁਰਬ ਮਨਾਉਣ ਜਾਂਦੇ ਆ, ਉੱਥੇ ਜਾ ਕੇ ਫੇਰ ਸੇਵਾ ਵੀ ਕਰਦੇ ਆ, ਖਰਚੀਆਂ ਦੇ ਸ਼ਰਧਾ ਆ।
ਸ਼ਰਧਾ ਆ ਜੀ, ਸ਼ਰਧਾ।
ਔਰ ਮੇਰੀ ਗੱਲ, ਸ਼ਰਧਾ ਰੱਖਣੀ ਵੀ ਚਾਹੀਦੀ ਆ।
ਰੱਖਣੀ ਵੀ ਚਾਹੀਦੀ ਆ।
ਜਿੱਡੀ ਵੱਡੀ ਮਹਾਰਾਜ ਨੇ ਸਾਨੂੰ ਜਿੱਡੀ ਵੱਡੀ ਦੇਣ ਆ, ਆਪਾਂ ਤਾਂ ਕੁਛ ਵੀ ਨਹੀਂ।
ਕੁਛ ਵੀ ਨਹੀਂ।
ਸੰਗਤ ਦੇਖ ਲਓ ਤੁਸੀਂ, ਐਨੀ ਜਾਂਦੀ ਹੈ ਨਾ ਉੱਥੇ, ਆਪਾਂ ਤਾਂ ਡਰਮ ਆ ਜਿਹੜੇ ਦਾਣੇ ਪਾਉਂਦੇ ਨਾ ਉਹਨਾਂ ਦੇ ਵਿੱਚ, ਉਹ ਦਾਲਾਂ ਨਾਲ ਭਰੇ ਹੋਏ ਆ ਨੀ ਡਰਮ, ਐਨੀ ਸੰਗਤ
ਏਦਾਂ ਹੀ ਦੱਸਦੇ ਆ, ਏਦਾਂ ਹੀ ਦੱਸਦੇ ਆ।
ਹਿਸਾਬ ਨਾਲ ਵੀ ਕਾਫੀ ਜਾਣੀ ਏਦਾਂ ਫੇਰ ਡੇਢ ਕੁ ਖੇਤ ਦੇ ਵਿੱਚ ਏਦਾਂ ਡਰਮ ਏਦਾਂ ਰੱਖੋ ਨਾਲ ਨਾਲ ਬਣਾਇਆ ਜਿਹੜਾ ਅੰਦਰ, ਦਾਲਾਂ ਨਾਲ ਭਰੇ ਹੋਏ ਆ।
ਲੰਗਰ ਬਣਦਾ ਆ।
ਦੇਖੋ ਪਤਾ ਕੀ ਆ, ਹਰ ਹਰ ਬੰਦਾ ਸਤਿਗੁਰੂ ਮਹਾਰਾਜ ਨੂੰ ਆਪਣੇ ਤਰੀਕੇ ਨਾਲ ਯਾਦ ਕਰਦਾ।
ਹਰ ਇੱਕ ਤਰ੍ਹਾਂ ਦੀਆਂ ਦਾਲਾਂ। ਯਾਦ ਕਰਦਾ, ਸਹੀ ਗੱਲ।
ਦਸਵੰਧ ਕੋਈ ਆਪਣਾ ਦਾਲ ਲੈ ਗਿਆ, ਕੋਈ ਕਣਕ ਲੈ ਗਿਆ, ਕੋਈ ਕੁਛ ਲੈ ਗਿਆ, ਜਾਂਦੇ ਆ।
ਬਹੁਤ ਜ਼ਿਆਦੇ, ਹਾਂਜੀ।
ਦੇਖੋ, ਬਰਕਤਾਂ ਤਾਂ ਉਹਨਾਂ ਦੀਆਂ ਪਾਈਆਂ ਆ, ਮਹਾਰਾਜ ਦੀਆਂ ਬਰਕਤਾਂ ਪਾਈਆਂ ਆ।
ਸਾਡੇ ਲਈ ਉਹਨੇ ਕੁਰਬਾਨੀ ਵੀ ਬਹੁਤ ਕੀਤੀ ਆ।
ਦੇਖੋ ਜੀ, ਉਹਨਾਂ ਦੀ ਦੇਣ ਆ।
ਉਹਨਾਂ ਦੀ ਦੇਣ ਆ। ਜੇ ਉਹ ਨਾ ਹੁੰਦੇ ਤਾਂ ਕਿੱਥੇ।
ਕੌਣ ਪੁੱਛਦਾ
ਜਿੱਦਾਂ ਲੋਕਾਂ ਨੇ
ਪਰਮਾਤਮਾ ਦਾ ਨਾਂ ਲੈਣ ਦਾ ਸਾਨੂੰ ਸੀਗਾ।
ਇਹ ਅੱਜ ਕੱਲ੍ਹ ਦੇ ਨਾਲੇ ਦੇਖੋ, ਸਭ ਤੋਂ ਵੱਡੀ ਗੱਲ, ਜਦੋਂ ਉੱਥੇ ਜਾਂਦੇ ਆ, ਇਤਿਹਾਸ ਦਾ ਪਤਾ ਲੱਗਦਾ ਵੀ ਸਾਡੇ ਨਾਲ ਕੀ ਕੀ ਸਾਡੇ ਨਾਲ ਵਾਪਰਿਆ, ਕਿੱਦਾਂ ਸਾਡੇ ਜਿਹੜੇ ਪੁਰਖੇ ਸੀਗੇ, ਉਹਨਾਂ ਦੇ ਨਾਲ ਕਿੱਦਾਂ ਕਿੱਦਾਂ ਜ਼ਿਆਦਤੀਆਂ ਹੁੰਦੀਆਂ ਸੀ, ਕਿੱਦਾਂ ਕਿੱਦਾਂ ਜਿਹੜੇ ਆ ਮਨੂਵਾਦੀ ਲੋਕ ਉਹ ਕਿੱਦਾਂ ਕਰਦੇ ਸੀਗੇ।
ਪਤਾ ਲੱਗਦਾ, ਸਹੀ ਗੱਲ।
ਨਾਲੇ ਤਾਂ ਜਾਣਕਾਰੀ ਬੱਚਿਆਂ ਨੂੰ ਮਿਲਦੀ, ਇਤਿਹਾਸ ਨਾਲ ਜੁੜਦਾ, ਨਾਲੇ ਮਹਾਰਾਜ ਦੇ ਦਰਸ਼ਨ ਹੋ ਜਾਂਦੇ ਆ।
ਦਰਸ਼ਨ, ਸਹੀ ਗੱਲ।
ਸਾਨੂੰ ਤਾਂ ਪਰਮਾਤਮਾ ਦਾ ਨਾਂ ਲੈਣ ਦਾ ਅਧਿਕਾਰ ਹੀ ਨਹੀਂ ਸੀਗਾ।
ਨਹੀਂ ਸੀ, ਸਹੀ ਹੈ।
ਸਾਡੇ ਸਤਿਗੁਰ ਨੇ ਸਾਨੂੰ ਲੈ ਕੇ ਦਿੱਤਾ ਇਹ ਅਧਿਕਾਰ।
ਸਹੀ ਗੱਲ ਹੈ।
ਹਾਂਜੀ।
ਜੇ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾ ਹੁੰਦੇ ਤਾਂ ਸਾਨੂੰ ਕਿਹਨੇ ਨਾਮ ਜਪਣ ਦੇਣਾ ਸੀਗਾ?
ਬਿਲਕੁਲ।
ਸਾਨੂੰ ਨਾਲੇ ਕਿਹਨੇ ਪੁੱਛਣਾ ਸੀ, ਉਹ ਸਾਡਾ ਤਾਂ ਉਹੀ ਹਾਲ ਰਹਿਣਾ ਸੀ ਜਿੱਦਾਂ ਅੱਗੇ ਦੱਸਦੇ ਆ ਵੀ ਕਿੰਨਾ ਮੰਦਾ ਹਾਲ ਸੀ, ਪਰਮਾਤਮਾ ਦਾ ਨਾਂ ਸੁਣ ਵੀ ਨਹੀਂ ਸੀ ਸਕਦੇ।
ਚਲੋ ਆਪਣੀ ਆਪਣੀ ਦੂਜੀ ਆ।
ਹਾਂਜੀ।
ਉਹਨਾਂ ਦਾ ਟਾਈਮ ਸੀਗਾ ਜਿਹੜਾ, ਉਹਨਾਂ ਨੇ ਚਲਾ ਲਈ, ਜਦੋਂ ਸਾਡੇ ਮਹਾਰਾਜ ਦੀ ਚੱਲਣ ਲੱਗੀ ਤਾਂ ਫਿਰ ਸਾਡੇ ਮਹਾਰਾਜ ਦੀ ਚੱਲ ਗਈ।
ਹਾਂਜੀ। ਸਾਡੇ ਮਹਾਰਾਜ ਚੱਲ ਗਈ, ਸਹੀ ਗੱਲ।
ਚੱਲ ਮੈਂ ਚੱਲਾਂ ਦੇਖਾਂ ਨਾ।
ਚਲੋ ਕੋਈ ਨਹੀਂ, ਬਹਿ ਜਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਅੱਜ ਦੀ ਵੀਡੀਓ ਦਾ ਇਹੀ ਮੈਸੇਜ ਆ ਕਿ ਜਿਹੜੇ ਵਿਦੇਸ਼ਾਂ 'ਚ ਸਾਡੇ ਭੈਣ ਭਰਾ ਜਾਂ ਬੱਚੇ ਵੱਸਦੇ ਆ, ਰਹਿੰਦੇ ਆ, ਵੀ ਜੇ ਉਹਨਾਂ ਦੇ ਕਿਸੇ ਦੇ ਮਾਂ ਪਿਓ ਅੱਜ ਤੱਕ ਨਹੀਂ ਜਾ ਸਕੇ ਕਾਂਸ਼ੀ ਸਤਿਗੁਰ ਦੇ ਨਗਰੀ ਦੇ ਦਰਸ਼ਨ ਕਰਨ, ਉਹਨਾਂ ਨੂੰ ਜ਼ਰੂਰ ਲੈ ਕੇ ਜਾਣ। ਹਾਂਜੀ।
ਹਾਂਜੀ।
ਆਪਣੀ ਨੇਕ ਕਮਾਈ ਜਿਹੜੀ ਉਹ ਸਫਲ ਕਰੋ, ਆਪਣੇ ਮਾਂ ਬਾਪ ਦਾ ਜਿਹੜਾ ਜੀਵਨ ਹੈ ਉਹਨੂੰ ਸਫਲ ਕਰੋ। ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਨ ਜ਼ਰੂਰ ਭੇਜੋ, ਜਿੰਨੀ ਕੁ ਵੀ ਆਪਣੀ ਹੋ ਸਕਦਾ ਆ, ਆਪਣੇ ਮਾਂ ਬਾਪ, ਆਪਣੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਜ਼ਰੂਰ ਦਰਸ਼ਨ ਕਰਨ ਭੇਜੋ। ਸਾਰਿਆਂ ਦਾ ਧੰਨਵਾਦ।
ਧੰਨਵਾਦ।
ਠੀਕ ਹੈ ਜੀ।